ਸਰਕਾਰਾਂ ਕਰਦੀਆਂ ਕੁਛ ਨਹੀਂ। Bhagwant Mann ਦਾ ਬੇੜਾ ਗਰਕ ਹੋ ਗਿਆ, ਉਹਨੇ ਰਹਿੰਦਾ ਵੀ ਨਸ਼ਾ ਚਲਾਤਾ। ਲੋਕੀ ਸ਼ਰੇਆਮ ਮਾਰੀ ਜਾਂਦੇ ਆ, ਗੋਲੀਆਂ ਮਾਰ ਮਾਰ ਕੇ, ਚਾਕੂ ਮਾਰ ਮਾਰ ਕੇ ਮੁੰਡਿਆਂ ਨੂੰ। ਇਹ ਕੁਛ ਕਰਦਾ ਹੀ ਨਹੀਂ। ਮੈਂ ਤਾਂ ਅੱਕੀ ਪਈ ਹਾਂ, ਆਹ ਕੰਮ ਤਾਂ ਮੈਂ ਚਾਹੁੰਦੀ ਹਾਂ ਵੀ ਆਹ ਕੰਮ ਹੋਵੇ। ਮੈਂ ਨਹੀਂ ਕੋਈ ਆਵੇ ਮੈਨੂੰ ਤਾਂ ਪੁੱਛੇ ਸਵਾਲ। ਮੇਰੇ ਪੁੱਤ ਨੂੰ ਨਸ਼ਾ ਲਾਉਣ ਵਾਲੀਆਂ ਸਰਕਾਰਾਂ, ਲੋਕਾਂ ਦੇ ਪੁੱਤ ਮਰਵਾਉਣ ਵਾਲੀਆਂ ਸਰਕਾਰਾਂ, ਮੈਂ ਤਾਂ ਮਰ ਜਾਣਾ ਇਹਨਾਂ ਦੇ ਸਰਕਾਰਾਂ ਦੇ।
ਇਹ ਉਸ ਮਾਂ ਦਾ ਦੁੱਖ ਹੈ ਜਿਸ ਦਾ ਜਵਾਨ ਪੁੱਤ ਨਸ਼ੇ ਦੀ ਭੇਂਟ ਚੜ ਗਿਆ। ਤਰਨਤਾਰਨ ਦੇ ਥਾਣਾ ਝਬਾਲ ਦੇ ਪਿੰਡ ਕੋਟ ਸਿਵਿਆਂ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦਾ ਨਾਮ ਹਰਜੀਤ ਸਿੰਘ ਹੈ। ਪਰਿਵਾਰ ਮੁਤਾਬਕ ਉਹਨਾਂ ਦੇ ਪੁੱਤ ਦੀ ਮੌਤ ਨਸ਼ੇ ਕਾਰਨ ਹੋਈ ਹੈ। ਪਹਿਲਾਂ ਵੱਡੇ ਬੇਟੇ ਦੀ ਮੌਤ ਕੈਂਸਰ ਕਾਰਨ ਹੋ ਗਈ ਸੀ, ਹੁਣ ਛੋਟਾ ਨਸ਼ੇ ਨਾਲ ਖਤਮ ਹੋ ਗਿਆ। ਜਵਾਨ ਪੁੱਤ ਦੀ ਮੌਤ ਬਾਅਦ ਹੁਣ ਇਹ ਮਾਂ ਸਰਕਾਰ ਨੂੰ ਕੋਸ ਰਹੀ ਹੈ, ਉਹ ਸਰਕਾਰ ਜਿਹੜੀ ਨਸ਼ਿਆਂ ਤੇ ਲਗਾਮ ਲਾਉਣ ਦਾ ਦਮ ਭਰਦੀ ਹੈ।
ਅਮਰਜੀਤ ਕੌਰ ਮੇਰਾ ਨਾਂ, ਬੇਟੇ ਦਾ ਨਾਂ ਹਰਜੀਤ ਸਿੰਘ। ਮੇਰਾ ਪੁੱਤ ਨਸ਼ੇ ਨਾਲ ਮਰਿਆ, ਟੀਕਾ ਲਾ ਕੇ ਆ। ਲਾਗੇ ਪਿੰਡ ਆ ਦੋ, ਝਬਾਲ ਦੋਦੇ, ਬਹੁਤ ਨਸ਼ਾ ਵਿਕਦਾ। ਇੰਨੇ ਸਰਕਾਰ ਮਾੜੀ, ਕੋਈ ਡੱਕਣ ਨਹੀਂ ਡਈ, ਕੋਈ ਪੁੱਛਦਾ ਨਹੀਂ ਆਣ ਕੇ। ਸ਼ਰੇਆਮ ਜਾ ਕੇ ਵੇਖੋ ਟੀਕੇ ਲੱਗਣ ਡਏ, ਨਿੱਕੇ ਨਿੱਕੇ ਬੱਚੇ ਲਾਈ ਜਾਂਦੇ।
ਇਹ ਵਿਆਹ ਸੀ ਮੁੰਡਾ ਕਿ ਨਹੀਂ?
ਹਾਂਜੀ, 4 ਸਾਲ ਵਿਆਹ ਨੂੰ ਹੋ ਗਏ, ਬੱਚਾ ਨਹੀਂ ਕੋਈ।
ਤੁਹਾਡੇ ਕਿੰਨੇ ਬੱਚੇ?
ਇੱਕ ਦੋ ਬੱਚੇ ਸੀ, ਇੱਕ ਕੈਂਸਰ ਨਾਲ ਮਰ ਗਿਆ, ਇਹ ਨਸ਼ੇ ਨਾਲ ਮਰ ਗਿਆ। ਮੇਰੇ ਕੋਲ ਕੁਛ ਨਹੀਂ, ਮੈਂ ਵਿਹਲੀ ਹੋ ਗਈ। ਮੈਨੂੰ ਸਰਕਾਰ ਨੇ ਮਾਰਤਾ, ਆਪਦੀ ਜਨਾਨੀ ਸਰਕਾਰ ਨੇ ਮਾਰਤਾ। ਸਰਕਾਰ ਦਾ ਬੇੜਾ ਗਰਕ ਹੋ ਗਿਆ, ਸਰਕਾਰ ਨੇ ਮਾਰਿਆ। ਜੇ ਸਰਕਾਰਾਂ ਚਾਹਣ ਨਸ਼ਾ ਬੰਦ ਕਰ ਸਕਦੀਆਂ।
ਨਹੀਂ, ਸਰਕਾਰ ਤੇ ਕਹਿੰਦੀ ਨਸ਼ੇ ਬੰਦ ਹੋ ਗਏ ਤਾਂ।
ਸਵਾਹ ਬੰਦ ਹੋਈ, ਜਾ ਕੇ ਵੇਖੋ, ਮੇਰੇ ਨਾਲ ਚਲੋ, ਆ ਜਾਓ।
ਥਾਣੇ ਦੇ ਪਹਿਲੇ ਬੰਨੇ
ਮੈਨੂੰ ਥਾਣੇ ਦੇ ਮਗਰਲੇ ਬੰਨੇ, ਥਾਣੇ ਦੇ ਮਗਰਲੇ ਬੰਨੇ ਪਿੱਟਦੀ ਆ ਮੈਂ।
ਥਾਣੇ ਦੇ ਸਾਹਮਣੇ ਗਲੀ ਆ, ਇਹ ਮਿਲ ਲੈਂਦੇ ਥਾਣੇ ਵਾਲੇ।
ਆ ਜਾਓ। SHO ਨੂੰ ਫੋਨ ਕੀਤਾ, ਮਹਾ ਨਸ਼ਾ ਵਿਕਣ ਡਿਆ, ਬੰਦ ਕਰਾ। ਕਹਿੰਦਾ ਮੇਰੇ ਕੋਲ ਪੁਲਿਸ ਨਹੀਂ ਹੈਗੀ।
ਅੱਛਾ,
ਦੋਦੇ ਵਿਕਣ ਡਿਆ।
ਫੋਨ ਕੀਤਾ?
ਹਾਂਜੀ, ਅੱਜ ਮਹੀਨਾ ਪਹਿਲਾਂ। ਹਾਂ, ਕਹਿੰਦੇ ਪੁਲਿਸ ਨਹੀਂ, ਥੋੜੀ ਪੁਲਿਸ।
ਕੀ ਨਾਂ ਕੀ ਮੁੰਡੇ ਦਾ ਜਿਹੜਾ ਮੁੰਡਾ?
ਹਰਜੀਤ ਸਿੰਘ।
ਉਹ ਤਾਂ ਕਰੋ ਭਾਈ, ਫਿਰ ਕੀ ਕਹਿਣਾ ਚਾਹੁੰਦੇ ਤੁਸੀਂ?
ਭਾਈ ਇਹ ਨਸ਼ਾ ਕਰਕੇ ਮਰਿਆ, ਬੜੇ ਚਿਰ ਦਾ ਕਰਦਾ ਸੀ। ਅਸੀਂ ਪਹਿਰਿਆ ਪਹਿਰਿਆ ਕਰਦੇ ਹਾਂ ਵੀ ਇਹ ਕੰਮ ਤੋਂ ਪਿਛਾਂਹ ਹਟ ਜਾ। ਬਾਕੀ ਜਿਹੜੇ ਵੇਚਣ ਵਾਲੇ ਉਹ ਨਹੀਂ ਪਛਾਣੇ, ਉਹ ਆਂਦੇ ਅਸੀਂ ਤੁਹਾਨੂੰ ਘਰੋਂ ਸੱਦਣ ਜਾਂਦੇ ਹਾਂ। ਪੁੱਛੋ ਇਹਦੀ ਮਾਤਾ ਵਾ, ਅਰੇ ਤੈਨੂੰ ਅਸੀਂ ਸੱਦਣ ਜਾਂਦੇ ਘਰੋਂ।
ਗੜੋਂ ਇਹ ਜਵਾਬ ਦਿੱਤਾ ਮੈਨੂੰ ਕੁੜੀ ਨੇ, ਹਾਂਜੀ ਸੱਦਣ ਜਾਣੇ ਘਰੋਂ। ਆਹ ਦੋਦੇ ਵਾਲੇ ਵੀ ਇਹ ਗੱਲ ਕਹੀ, ਆਂਦੇ ਘਰੋਂ ਸੱਦਣ ਜਾਂਦੇ ਆ।
ਜਿਹੜੇ ਆਂਦੇ ਝਬਾਲ ਦੇ ਵਿੱਚ ਸਟੇਡੀਅਮ ਆ, ਉਹ ਝਬਾਲ ਦੇ ਵੀ ਆਂਦੇ ਤੇ ਥੱਲੇ ਲੋਕੀ ਸਾਹਮਣੇ ਵਿਕੇ ਕਰੀ ਜਾਂਦੇ ਆ।
ਝਬਾਲ ਵਾਲੇ ਵੀ। ਉਹ ਜਾ ਕੇ ਵੇਖੋ ਹੁਣ ਵੀ।
ਆਫ ਹੋਈ।
ਨਸ਼ੇ ਦੇ overdose ਨਾਲ Death ਹੋਈ ਆ। ਕੱਲ 11 ਵਜੇ ਤੋਂ ਘਰੋਂ ਆਊਟ ਸੀ, ਰਾਤ ਅਸੀਂ 1 ਵਜੇ ਤੱਕ ਲੱਭਦੇ ਰਹੇ ਹਾਂ। ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕੋ ਗੱਲ ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ।
ਅੱਛਾ।
11:30 ਵਜੇ 25 ਤੋਂ 30 ਬੰਦੇ ਝਬਾਲ ਸਟੇਡੀਅਮ ਵਿੱਚ ਨਸ਼ਾ ਕਰ ਰਹੇ ਸੀ। ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ, ਮੈਂ ਮੌਕੇ ਦਾ ਅਸੀਂ ਗਵਾਹ ਵਾਂ, ਜਿਹੜੇ ਬੰਦੇ ਉੱਥੇ ਗਏ ਆ। ਬੰਦੇ ਦੇ ਦੂਰ ਕੁੜੀਆਂ ਵੀ ਉੱਥੇ 18 19 ਸਾਲ ਦੀਆਂ, ਤਿੰਨ ਚਾਰ, ਤੇ ਕੋਈ ਪੁਲਿਸ ਨੇ ਵੀ ਐਕਸ਼ਨ ਨਹੀਂ ਲਿਆ।
ਅੱਛਾ।
ਤੇ ਸਰਕਾਰ ਤੇ ਕਹਿੰਦੀ ਬੜਾ ਛਾਪੇ ਮਾਰ ਰਹੀ ਜੋ ਕਰ ਰਹੇ ਜੀ।
ਛਾਪਾ ਛੁਪਾ ਇਹ ਸਾਰੇ ਸੱਟੇ ਆ, ਵੋਟ ਬੈਂਕ ਦਾ ਕੰਮ ਆ, ਕੋਈ ਕਿਸੇ ਦਾ ਛਾਪਾ ਨਹੀਂ ਮਾਰ ਰਿਹਾ। ਆਹ ਲਾਗੇ ਲਾਗੇ ਜਿੰਨੇ ਪਿੰਡ ਆ ਸਾਰੇ ਨਸ਼ਾ ਵੇਚਦੇ ਆ, ਸ਼ਰੇਆਮ ਵੇਚ ਰਿਹਾ।
ਵੀਰ ਵੀ ਇੱਥੋਂ ਲੈਂਦਾ ਸੀ ਨਸ਼ਾ?
ਨਹੀਂ, ਇਹਨਾਂ ਲਾਗੇ ਦੋਦੇ ਪਿੰਡ ਤੋਂ ਲਾਇਆ।
ਅੱਛਾ।